ਸਾਨੂੰ ਇਨਸਾਫ ਮਿਲਣਾ ਚਾਹੀਦਾ। ਨਾ ਡਾਕਟਰ ਸੁਣਦੇ, ਨਾ ਪੁਲਿਸ ਹੀ ਸੁਣਦੀ, ਸਾਡੀ ਕੋਈ ਸੁਣਵਾਈ ਨਹੀਂ।
ਹੁਣ ਥਾਣੇ ਆਏ ਹੋ, ਪੁਲਿਸ ਦੀ ਗੱਲ?
ਹੈਂ? ਅਜੇ ਕੋਈ ਨਹੀਂ ਸੁਣਦੇ ਪਏ, ਕੁਛ ਨਹੀਂ ਕਰਦੇ। ਡਾਕਟਰ ਤੇ ਉਹ ਨਹੀਂ ਹੱਥ ਪਾ, ਡਾਕਟਰ ਨੇ ਪੈਸੇ ਲੈ ਲਏ ਨੇ, ਉਹ ਕੱਲੇ ਕੱਲੇ ਆਏ ਨੇ, ਦਾਖਲ ਕਰ ਗਏ ਨੇ। ਇਹਨਾਂ ਪੈਸੇ ਖਾ ਲਏ ਨੇ, ਉਹੀ ਹੀ ਦਾਖਲ ਕਰਕੇ ਗਏ ਨੇ, ਉਹਨਾਂ ਪੈਸੇ ਖਾਦੇ ਗਏ ਨੇ। ਡਾਕਟਰ ਸੁਣਦਾ ਨਹੀਂ ਸਾਡੀ, ਸੁਣਾਈ ਨਹੀਂ ਹੁੰਦੀ ਸਾਡੀ।
ਸਾਨੂੰ ਸੁਣਾਈ ਚਾਹੀਦੀ।
ਪੈਸੇ ਖਾ ਕੇ ਡਾਕਟਰ ਨਹੀਂ ਸੁਣਦਾ ਸਾਡੀ।
ਸੋਨਾ।
ਇਹ ਕੀ ਗੱਲਬਾਤ ਹੈ, ਕੀ ਘਟਨਾ ਵਾਪਰੀ?
ਦੁਸ਼ਮਣੀ ਸੀ ਭਰਾਵਾ ਕੋਈ ਪਿੰਡ ਚ ਹੀ ਤਾਂ ਉਹਦੇ ਸਹੁਰੇ ਘਰ ਵਾਲੀਆਂ। ਚੰਗਾ ਭਲਾ ਸਾਡੇ ਨਾਲ ਗੱਲ ਕੀਤੀ ਸਾਰੇ ਭੈਣ ਭਰਾਵਾਂ ਨੇ, 10 ਕੁ ਮਿੰਟਾਂ ਬਾਅਦ ਕਹਿੰਦੇ ਮੁੱਕ ਵੀ ਗਿਆ ਏ। ਬੱਤੀ ਲਾਲਾ ਮਾਰਿਆ, ਯਾਰ ਬੇਲੀ ਆਪ ਵਿਖੜ ਕੇ ਕੱਲਾ ਆ ਗਿਆ ਕਾਬੂ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ 12 ਕੁ ਵਜੇ ਦੱਸਿਆ ਏ। ਕੀਪਾ ਤੜਕੇ ਦੇ ਕਦੋਂ ਕਦੇ ਮਾਰੀ ਜਾਂਦੇ ਨੇ। ਮਾਰ ਮੂਰ ਕੇ ਜਿਹੜੇ ਘਰੋਂ ਕੱਪੜੇ ਪਾ ਕੇ ਉਹ ਨਹੀਂ ਹੈਗੇ, ਦੂਜੇ ਹੋਰ ਕੇ ਕੰਡੇ ਪਾ ਦਿੱਤੇ ਨੇ।
ਕੋਈ ਪਤਾ ਲੱਗਾ ਕਿ ਕਾਹਤੋਂ, ਕਿਹੜੀ ਗੱਲ ਨੂੰ ਲੈ ਕੇ ਮਾਰਿਆ ਗਿਆ?
ਇਹਨਾਂ ਨੇ ਸਾਨੂੰ ਪਤਾ ਤਾਂ ਸਹੁਰੇ ਘਰ ਵਾਲੀਆਂ, ਸਾਨੂੰ ਨਹੀਂ ਇੰਨਾ ਪਤਾ ਕੀ ਹੁੰਦੀ ਗਾਂ ਦੁਸ਼ਮਣੀ ਏ।
ਸਾਨੂੰ ਕਿਰਨਾਂ ਨੂੰ ਬੁਲਾ।
ਸਾਨੂੰ ਤਾਂ ਐਵੇਂ ਸਾਨੂੰ ਤਾਂ ਵਿਖਾਇਆ ਵੀ ਨਹੀਂ ਦਾ, ਅਸੀਂ ਤਾਂ ਕਿਦਾਂ ਦੇ ਘਰੇ ਹਿਸਾਬ ਦੇ।
ਕੀ ਨਾਮ ਕੀ ਸੀਗਾ ਮੁੰਡੇ ਦਾ?
ਮੁੰਡੇ ਦਾ ਨਾਂ ਜੱਗੂ।
ਉਮਰ ਕਿੰਨੀ ਸੀ?
ਉਮਰ 27 ਸਾਲ ਏ।
ਸਾਨੂੰ ਇਨਸਾਫ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ ਏ।
ਕੀ ਨਾਮ ਕੀ ਤੁਹਾਡਾ?
ਜਗੀਰੋ।
ਕੀ ਗੱਲਬਾਤ ਹੋਈ?
ਘਰੋਂ ਗਿਆ ਚੰਗਾ ਭਲਾ, ਪਿੰਡ 'ਚ ਦੁਸ਼ਮਣੀ ਸੀ। ਉਹ ਦੁਸ਼ਮਣਾਂ ਨੇ ਵੈਰ ਲਿਆ, ਮੇਰਾ ਪੁੱਤਰ ਦੁਸ਼ਮਣਾਂ ਨੇ ਖਾਧਾ ਏ। ਉਹ ਬੜੇ ਚਿਰ
ਪੈਸੇ ਭਰਨਾ
ਪਿੰਡ 'ਚ ਹੀ ਏ, ਲਿਖਾ ਦਿਆਂ ਤੇ ਪਿੰਡ 'ਚ ਹੀ ਏ, ਪਿੰਡ 'ਚ ਲਿਖਾ ਦਿੰਨੇ ਚੱਲ ਕੇ। ਮੇਰਾ ਬੱਚਾ ਸ਼ੇਰ ਜਵਾਨ ਦਾ।
ਸਾਨੂੰ ਵੀ ਐਵੇਂ ਮਰਦੇ ਹੀ ਦਿਸਣੇ ਚਾਹੀਦੇ ਨੇ।
ਅੱਗੇ ਮੇਰਾ ਭਤੀਜਾ ਮਾਰਿਆ, ਇਹਨਾਂ ਬੰਦਿਆਂ ਨੇ ਮਾਰਿਆ। ਸਾਨੂੰ 6 ਮਹੀਨਿਆਂ ਤੋਂ ਪਤਾ ਲੱਗ ਗਿਆ ਸੀ, ਖੁਦ ਬੰਦੇ ਦੱਸਿਆ ਸੀ ਵੀ ਇਹਨੇ ਮਾਰਿਆ, ਮੈਂ ਖੁਦ ਕੋਲ ਸਾਂ। ਉਹ ਦੂਜਾ ਫੇਰ ਲੈ ਲਿਆ। ਮੇਰੀ ਜੱਗ ਸੁਣ ਦਿਓ ਮੁਲਕਾ।
ਕੀ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਏ।
ਇਨਸਾਫ ਚਾਹੀਦਾ ਹੈ।
ਸਾਡੀ ਕਿਸੇ ਨਾਲ ਦੁਸ਼ਮਣੀ ਸੀ। ਤਿੰਨ ਵਾਰੀ ਸਾਨੂੰ ਅੱਗੇ ਬੰਦੇ ਪਵਾਏ, ਅਸੀਂ ਬਚ ਜਾਂਦੇ ਰਹੇ ਆ। ਹੁਣ ਸਾਡਾ ਬੰਦਾ ਭੇਜਲ ਕੇ ਜਾ ਕੇ ਘਰੋਂ ਨਾ ਜਾਨੋਂ ਮਾਰਤਾ। ਸਾਡੇ ਤਾਂ 12 ਵਜੇ ਦੀ ਗੱਲ ਵੀ ਹੋਈ ਏ।
ਵਾਲਮੀਕ ਬਸਤੀ ਤੋਂ, ਵਾਲਮੀਕ ਬਸਤੀ ਤੋਂ।
ਕਿੰਨਾਂ ਨੇ ਮਾਰਿਆ?
ਸਰ, ਸਾਡੀ ਦੁਸ਼ਮਣੀ ਸੀਗੀ ਕਿਸੇ ਨਾਲ, ਪਿੰਡ ਦੇ ਵਿੱਚ ਲਾਗ ਡਾਟ ਸੀ, ਉਹਨਾਂ ਹੀ ਮਾਰਿਆ, ਸਾਡੇ ਕਾਤਲ ਹੋਈ ਆਈ।
ਕਿੰਨੀ ਉਮਰ ਸੀ ਮੁੰਡੇ ਦੀ?
ਉਮਰ ਚਾਰ ਹੋ ਗਈ 27 ਸਾਲ।
ਵਿਆਹ ਸੀਗਾ?
ਨਹੀਂ, ਕੁਆਰਾ ਸੀ, ਕੁਆਰਾ ਸੀ।
ਕੀ ਮੰਗ ਕਰਦੇ ਹੋ?
ਸਰ, ਸਾਨੂੰ ਇਨਸਾਫ ਦਿਵਾਓ। ਸਰ, ਸਾਡੀ ਵੀ ਝੋਲੀ ਅੱਡ ਲਿਓ। ਸਰ, ਸਾਨੂੰ ਇਨਸਾਫ ਦਿਵਾਓ। ਸਰ, ਅਸੀਂ ਕੁਛ ਨਹੀਂ ਮੰਗਦੇ।
ਕੀ ਨਾਮ ਕੀ ਤੁਹਾਡਾ?
ਗੱਬਰ ਹੈ ਜੀ।
ਕੀ ਗੱਲਬਾਤ ਹੋਈ, ਕੀ ਘਟਨਾ ਵਾਪਰੀ?
ਸਰ ਜੀ, ਮੈਂ ਸਿਵਲ ਹਸਪੀਟਲ ਡਿਊਟੀ ਕਰਦਾ ਜੀ, ਪੀਟੀਪੀ ਪਲਾਂਟ ਦੇ ਆਪਰੇਟਰ ਹਾਂ। ਮੈਨੂੰ ਡਾਕਟਰ ਸਾਹਿਬ ਨੇ 1 ਵਜੇ ਫੋਨ ਕੀਤਾ ਵੀ ਤੁਹਾਡੇ ਕੋਈ ਇੱਥੇ ਰਿਸ਼ਤੇਦਾਰ ਹੈਗਾ ਕੋਈ ਯੁਵਰਾਜ। ਮੈਂ ਕਿਹਾ ਜੀ, ਯੁਵਰਾਜ ਤਾਂ ਮੇਰਾ ਲੜਕਾ। ਕਹਿੰਦਾ ਬਾਂਹ ਤੇ ਯੁਵਰਾਜ ਲਿਖਿਆ, ਐਮਰਜੈਂਸੀ ਆ ਜਾ ਤੂੰ। ਮੈਂ ਕਿਹਾ ਸੁੱਖ ਤਾਂ ਹੈਗੀ ਆ, ਭਰਾ ਮੇਰੇ ਦੇ ਨੰਬਰ ਤੋਂ ਫੋਨ ਗਿਆ, ਜਿਹਦੀ ਡੈਥ ਹੋਈ ਉਹਦੇ ਨੰਬਰ ਤੋਂ ਹੀ। ਮੈਂ ਉੱਥੇ ਆ ਗਿਆ ਜੀ, ਮੈਂ 20 ਮਿੰਟਾਂ 'ਚ ਹੀ ਆ ਗਿਆ ਵਾਪਸ। ਆਉਂਦਿਆਂ ਨੂੰ ਵੇਖਿਆ ਮੈਂ ਪਈ ਹੋਈ ਸੀ ਲਾਸ਼, ਉਹ ਰੋਣ ਲੱਗ ਗਿਆ। ਮੈਂ ਕਿਹਾ ਜੀ ਸਾਹਿਬ ਜੀ, ਇਹਨੂੰ ਉੱਤੇ ਲੈ ਕੇ ਕੌਣ ਆਇਆ ਨੇ? ਕਹਿੰਦਾ ਜੀ ਇੱਕ ਬੰਦਾ ਟੈਂਪੂ 'ਚ ਲੱਦ ਗਿਆ, ਉਹ ਛੱਡ ਗਿਆ ਜੀ। ਮੈਂ ਦੁਬਾਰਾ ਪੁੱਛਿਆ ਜੀ, ਮੈਂ ਕਿਹਾ ਜੀ ਇੱਕ ਬੰਦਾ ਨਹੀਂ ਲਿਆ ਸਕਦਾ, ਮੈਂ ਵੀ ਮੁਲਾਜ਼ਮ ਆ, ਅਫਸਰ ਤਾਂ ਨੋਟ ਕੀਤਾ ਹੋਣਾ ਤੁਸੀਂ ਨਾ ਫਿਰ ਹੀ ਤੁਸੀਂ ਰੱਖਿਆ ਉਹਨੂੰ। ਕਹਿੰਦਾ ਨਾਂ ਨੂੰ ਹੈਗਾ ਸਾਰਾ ਕੁਝ, ਤੁਸੀਂ ਬਾਹਰ ਜਾਓ, ਜੇ ਕਾਰਵਾਈ ਕਰਾਉਣੀ ਤੇ ਦੱਸ ਦਿਆ ਜੀ। ਮੇਰੇ ਨਾਲ ਤਾਂ ਇੰਨੀ ਗੱਲ ਹੋਈ ਆ ਜੀ।
ਜਿਨ੍ਹਾਂ ਨੇ ਮਾਰਿਆ, ਕੋਈ ਪਤਾ ਕਿਹਨਾਂ ਨੇ ਮਾਰਿਆ?
ਹਾਂਜੀ, ਰੰਜਿਸ਼ ਸਾਡੇ ਚੱਲਦੀ ਪਈ ਆ ਕਾਫੀ, ਜੋ ਹੀ ਸਰਕਾਰ ਬਦਲੀ ਆ, ਸਾਨੂੰ ਜੇਲ੍ਹ 'ਚ ਵੀ ਕਰਾਇਆ। ਫਾਦਰ ਸਾਹਿਬ ਸਰਪੰਚ ਆ, ਸਰਪੰਚੀ ਕਰਕੇ ਰੰਜਿਸ਼ ਚੱਲਦੀ ਆ। ਪਹਿਲਾਂ ਵੀ ਗੱਲ ਉਹ ਪਏ ਨੇ ਵੀ ਬੰਦੇ ਘਰੇ ਪਏ ਸੀ, ਉਦੋਂ ਵੀ ਸਦਰ ਥਾਣੇ 'ਚ ਦਰਖਾਸਤ ਦਰਜ ਆ, ਦਸੰਬਰ ਦੀ ਦਰਖਾਸਤ ਦਰਜ ਹੈ ਪਿਛਲੇ ਦਸੰਬਰ ਦੀ ਵੀ। ਉਸ ਤੋਂ ਬਾਅਦ ਸ਼ਿਵਰਾਤਰੀ ਜੋ ਮੇਰੇ ਗਲ ਸ਼ਹਿਰ ਪਿਆ, ਉਸ ਤੋਂ ਵੀ ਬਚਤ ਹੋ ਗਈ, ਉਹ ਵੀ ਦਰਜ ਹੈ ਤੇ ਕਾਰਵਾਈ ਕੋਈ ਨਹੀਂ ਹੋਈ ਜੀ, ਕੇਸ ਉਵੇਂ ਦਾ ਉਵੇਂ ਚੱਲੀ ਜਾਂਦਾ।
ਕੀ ਲੱਗਦਾ ਕਿ ਜੇ ਪਹਿਲਾਂ ਕਾਰਵਾਈ ਹੋਈ ਹੁੰਦੀ ਤਾਂ?
ਹਾਂਜੀ, ਮੇਰਾ ਭਰਾ ਬਚ ਜਾਣਾ ਸੀ ਜੀ, ਉਹ ਧਮਕੀਆਂ ਤੁਹਾਨੂੰ ਪਹਿਲਾਂ ਹੀ ਦਿੰਦੇ ਸੀਗੇ ਜੀ। ਅੱਜ ਮੇਰਾ ਭਰਾ ਹਾਂਜੀ।
ਤਾਂ ਤੁਸੀਂ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
ਮੰਗ ਹੀ ਸਾਨੂੰ ਇਨਸਾਫ ਦਵਾਇਆ ਜਾਵੇ ਬਸ, ਅਸੀਂ ਹੋਰ ਕੋਈ ਮੰਗ ਨਹੀਂ ਕਰਦੇ ਜੀ।
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
ਉਮਰ 28 ਸਾਲ ਸੀ ਜੀ, ਮੇਰੇ ਤੋਂ ਛੋਟਾ ਸੀਗਾ ਜੀ।
ਕੀ ਨਾਮ ਹੈ?
ਕਤਲ ਵਾਲੀ ਅਜੇ ਕੋਈ ਨਹੀਂ, ਅਜੇ ਤਾਂ ਫਿਲਹਾਲ ਸਾਡੇ ਕੋਲ ਇੱਕ ਰੁਕਾ ਆਇਆ, ਜੱਗਾ ਸਨ ਆਫ ਕਾਲਾ, ਬਸਤੀ ਵਾਲਮੀਕ ਦਾ, ਬਰੋਡ ਡੈਡ ਬਾਰੇ ਸਿਵਲ ਹਸਪੀਟਲ ਤੋਂ। ਅਸੀਂ ਦੇਖ ਰਹੇ ਹਾਂ, ਅਜੇ ਤਾਂ ਜਸਟ ਰੁਕਾ ਆ ਰਿਹਾ, ਤੇ ਮੈਂ ਡੈੱਡ ਬੋਡੀ ਵੀ ਵੇਖਣੀ ਹੈ, ਉਸ ਤੋਂ ਬਾਅਦ ਦੱਸ ਸਕਦਾ ਮੈਂ ਕੁਝ।